ਸੁਨਹਿਰੀ ਗਾਲ ਗਾਨੀ ਭਾਬੋ ਨੀ ਇੱਕ ਜੋਗੀ ਆ ਗਿਆ। ਆਹੀ ਖਬਰ ਰੰਗਤ ਹਜ਼ਾਰੇ ਹੋਈਆਂ ਨੇ, ਰੰਗਤ ਹਜ਼ਾਰੇ ਹੋਈਆਂ ਨੇ। ਛਾਲ ਮਾਰ ਕੇ ਗੱਡੀ ਦੇ ਵਿੱਚ ਬਹਿ ਗਈ ਐ, ਛਾਲ ਮਾਰ ਕੇ ਗੱਡੀ ਦੇ ਵਿੱਚ ਬਹਿ ਗਈ ਐ, ਖੇੜਿਆਂ ਦੇ ਪੈ ਗਈ ਐ, ਕੱਢ ਕੇ ਕਾਲਜਾ ਲੈ ਗਈ ਐ।
ਡੋਲੀ ਬਹਿ ਗਈ ਖੇੜਿਆਂ ਦੀ, ਜਦ ਡੋਲੀ ਬਹਿ ਗਈ ਖੇੜਿਆਂ ਦੀ, ਤੂੰ ਨਾਰੋ ਨਾਰੋ। ਪੁੱਤ ਨਿਮਾਣੇ ਨੂੰ ਤੜਪ ਤੜਪ ਕੇ ਕਹਿੰਦੀ, ਹਰ ਵੇਲੇ ਪੁੱਤ ਨਿਮਾਣੇ ਨੂੰ ਤੜਪ ਤੜਪ ਕੇ ਕਹਿੰਦੀ।
ਸੁਨਹਿਰੀ ਗਾਲ ਗਾਨੀ ਭਾਬੋ ਨੀ ਇੱਕ ਜੋਗੀ ਆ ਗਿਆ। ਤੇ ਅੱਖ ਮਸਤਾਨੀ ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀਂ ਮੁੰਦਰਾਂ ਸੁਨਹਿਰੀ ਗਾਲ ਗਾਨੀ ਭਾਬੋ ਨੀ ਇੱਕ ਜੋਗੀ ਆ ਗਿਆ। ਮੈਂ ਬਹਿ ਗਿਆ, ਜੋਗੀ ਆਣ ਕੇ ਅੰਬਾਂ ਦੀ ਛਾਵੇਂ ਬਹਿ ਗਿਆ। ਮੇਰਾ ਕੱਟ ਕੇ ਕਲੇਜਾ ਭਾਬੋ ਲੈ ਗਿਆ, ਉਹਦਾ ਅਰਸ਼ ਮਨਾਰਾ ਭਾਬੋ ਢਹਿ ਗਿਆ। ਰੂਪ ਲੁੱਟ ਕੇ ਤਾਂ ਸਾਰਾ ਮੇਰਾ ਲੈ ਗਿਆ। ਮੇਰੇ ਮਾਰੀਆ ਜਿਗਰ ਵਿੱਚ ਕੰਨੀ ਭਾਬੋ ਨੀ ਇੱਕ ਜੋਗੀ ਆ ਗਿਆ। ਕੰਨੀਂ ਮੁੰਦਰਾਂ ਸੁਨਹਿਰੀ ਗਾਲ ਗਾਨੀ ਭਾਬੋ ਨੀ ਇੱਕ ਜੋਗੀ ਆ ਗਿਆ।
ਹੀਰ ਕਾਹੀ ਖਬਰ ਰੰਗਤ ਹਜ਼ਾਰੇ ਹੋਈਆਂ ਨੇ, ਰੰਗਤ ਹਜ਼ਾਰੇ ਹੋਈਆਂ ਨੇ। ਛਾਲ ਮਾਰ ਕੇ ਗੱਡੀ ਦੇ ਵਿੱਚ ਬਹਿ ਗਈ ਐ, ਛਾਲ ਮਾਰ ਕੇ ਗੱਡੀ ਦੇ ਵਿੱਚ ਬਹਿ ਗਈ ਐ, ਖੇੜਿਆਂ ਦੇ ਪੈ ਗਈ ਐ, ਕੱਢ ਕੇ ਕਾਲਜਾ ਲੈ ਗਈ ਐ, ਬੱਸੀਆਂ ਮਥਾਈ ਰਹਿ ਗਈ ਐ, ਕੰਨਣ ਦੀ ਗਲੀ ਵਿੱਚ ਰਹਿ ਗਈ ਐ, ਮਰ ਗਈ ਮਰ ਗਈ ਕਹਿ ਗਈ ਐ, ਨਾਰੋ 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 ਨੀ, ਰੋਂਦੀ ਦੇ ਕੱਪੜੇ ਭਿੱਜ ਗਏ ਨੇ, ਪੰਡਤਾਂ ਦੇ ਮੁਰਗੇ ਭਿੱਜ ਗਏ ਨੇ, ਕਾਜ਼ੀਆਂ ਦੇ ਦਾਰੂ ਪੀਣ ਖਿੱਚ ਗਏ ਨੇ, ਤੁਝਾ ਸਾਰੇ ਦੁਨੀਆ ਦਾ।
ਯੋ ਉਸਤਾਦ ਜੀ, ਨਹੀਂ ਰੀਸਾਂ ਬਈ।
ਯੋ ਪਿਆਰੇ ਉਸਤਾਦ ਜੀ। ਮੇਰੀ ਵੀ ਵਾਰੀ ਲੇਟ ਜੀ ਆਉਂਦੀ ਹੁੰਦੀ ਆ।
ਹੀਰ ਲਕਾਹੀ ਖਬਰ
ਲਗਨ ਹਜ਼ਾਰੇ ਹੋਈਆਂ ਨੇ,
ਲਿਖ ਕੇ ਚਿੱਠੀ ਰਾਂਝੇ ਦੀ
ਭਾਬੀ ਨੇ ਪਾਈ।
ਪਹਿਲਾਂ ਆਦਰ ਨਾਲ
ਲੰਮਾ ਸੌ ਸੌ ਲਿਖਦੀ ਐ,
ਮੈਂ ਸਦਕੇ ਫਿਰਦਾ ਬੋਲ ਹੀਰ ਦੀ
ਹੋਸੀ ਤੇਰੇ ਲਕਾਈ।
ਚੱਲ ਪਾ ਕੇ ਬਣਾ ਲੈ ਰਿੱਛ ਮੇਰਾ ਲੈਲਾ ਦੇ ਵੇ, ਚੱਲ ਨੱਚੀਏ। ਚੱਲ ਪਾ ਕੇ ਬਣਾ ਲੈ ਰਿੱਛ ਮੇਰਾ ਲੈਲਾ ਦੇ ਬੂਹੇ, ਚੱਲ ਨੱਚੀਏ। ਭਲਾ ਕਰੂਗਾ ਮਦਾਰੀ ਰੱਬ ਤੇਰਾ, ਲੈਲਾ ਦੇ ਬੂਹੇ ਚੱਲ ਨੱਚੀਏ। ਭਲਾ ਕਰੂਗਾ ਮਦਾਰੀ ਰੱਬ ਤੇਰਾ, ਲੈਲਾ ਦੇ ਬੂਹੇ ਚੱਲ ਨੱਚੀਏ। ਮੈਨੂੰ ਰਿੱਛ ਓਏ ਬਣਾ ਲੈ ਕਾਲੇ ਰੰਗ ਦਾ, ਮੈਨੂੰ ਰਿੱਛ ਓਏ ਬਣਾ ਲੈ ਕਾਲੇ ਰੰਗ ਦਾ, ਮੈਨੂੰ ਰਿੱਛ ਓਏ ਬਣਾ ਲੈ ਕਾਲੇ ਰੰਗ ਦਾ। ਮੈਂ ਵੀ ਤੇਰੇ ਵਾਂਗੂ ਬਹਾਨੇ ਨਾਲ ਮੰਗਦਾ, ਹੀਰੀ ਦਾਣੇ ਨੂੰ ਬਹਾਨੇ ਨਾਲ ਮੰਗਦਾ। ਲੈਲਾ ਨਾਚ ਦੇਖੂ ਮਜਨੂੰ ਮਲੰਗ ਦਾ, ਲੈਲਾ ਨਾਚ ਦੇਖੂ ਮਜਨੂੰ ਮਲੰਗ ਦਾ। ਉੱਤੇ ਲੈ ਲੈ ਕਾਲੀ ਪੂਰੀ, ਤੈਨੂੰ ਮਿਲ ਜੂ ਮਜਬੂਰੀ, ਮੇਰੀ ਆਸ ਹੋ ਜੂਗੀ ਪੂਰੀ। ਦਿਲ ਤੋਂ ਭਾਲਦਾ ਲੈਲਾ ਨਾ ਮੈਨੂੰ ਜੇਰਾ, ਲੈਲਾ ਦੇ ਬੂਹੇ ਚੱਲ ਨੱਚੀਏ। ਭਲਾ ਕਰੂਗਾ ਮਦਾਰੀ ਰੱਬ ਤੇਰਾ, ਲੈਲਾ ਦੇ ਬੂਹੇ ਚੱਲ ਨੱਚੀਏ। ਬੋਤਨ ਮਾਣੇ ਨੂੰ ਤੜਪ ਤੜਪ ਕੇ ਕਹਿੰਦੀ, ਹਰ ਵੇਲੇ ਬੋਤਨ ਮਾਣੇ ਨੂੰ ਤੜਪ ਤੜਪ ਕੇ ਕਹਿੰਦੀ। ਖਾਕੀ ਤੇ ਮੈਂ ਹਾਂ ਨੂਰੀ, ਆਪਣਾ ਮੇਲ ਨਾ ਕਾਈ ਵੇ। ਖਾਕੀ ਤੇ ਮੈਂ ਹਾਂ ਨੂਰੀ, ਆਪਣਾ ਮੇਲ ਨਾ ਕਾਈ ਵੇ। ਵਾਰਸ ਮੇਰੇ ਡਾਢੇ ਜੋਰਾਵਰ, ਲੜ ਨਾ ਤੇਰੇ ਲਾਈ ਵੇ। ਵਾਰਸ ਮੇਰੇ ਡਾਢੇ ਜੋਰਾਵਰ, ਲੜ ਨਾ ਤੇਰੇ ਲਾਈ ਵੇ। ਤੱਕੋ ਤੱਕੀ ਮੈਨੂੰ ਚਾੜਿਆ, ਮੈਂ ਨਸ ਝੋਲੇ ਪੈਂਦੀ। ਲਹਿਰੀਆ ਮੋਰਾ ਵੇ, ਹੁਣ ਮੈਂ ਨਾ ਤੇਰੇ ਰਹਿੰਦੀ। ਮਾੜੇ ਨੂੰ ਤੜਪ ਤੜਪ ਕੇ ਕਹਿੰਦੀ। ਪਿੰਜਰਾ ਤੇ ਮੈਂ ਹਾਂ ਬੁਲਬੁਲ, ਪਿੰਜਰਾ ਤੇ ਮੈਂ ਹਾਂ ਬੁਲਬੁਲ, ਵਿੱਚ ਤੇਰੇ ਮੈਂ ਕੈਦ ਹੋਈ। ਹੋ ਕੇ ਪਰਾਂ ਤੈਂ ਟੁੱਟ ਜਾਣਾ ਪੂਰੀ ਜਦੋਂ ਮੈਂ ਤਾਂ ਹੋਈ, ਹੋ ਕੇ ਪੁਰਾਣਾ ਤੈਂ ਟੁੱਟ ਜਾਣਾ ਪੂਰੀ ਜਦੋਂ ਮੈਂ ਤਾਂ ਹੋਈ। ਹੀਲਾ ਮੋੜ ਕੇ ਮੈਂ ਉੱਠ ਜਾਣਾ, ਪੇਸ਼ ਨਾ ਜਾਣੀ ਤੈਂਦੀ ਲਹਿਰੀਆ ਮੋਰਾ ਵੇ, ਹੁਣ ਮੈਂ ਨਾ ਤੇਰੇ ਰਹਿੰਦੀ। ਹਰ ਵੇਲੇ ਮੋਤਨ ਮਾਣੇ ਨੂੰ ਰੂਹ ਤੜਪ ਤੜਪ ਇਹ ਕਹਿੰਦੀ।
ਜਾਂ ਜਿਸ ਵੇਲੇ ਹੀਰ ਦੀ ਡੋਲੀ ਵਿਦਾ ਹੁੰਦੀ ਐ, ਆ ਹੱਥ ਪੰਜਾਬ ਦਿਓ। ਜਦੋਂ ਹੀਰ ਦੀ ਡੋਲੀ ਵਿਦਾ ਹੁੰਦੀ ਆ ਤਾਂ ਹੀਰ ਦੀਆਂ ਸਹੇਲੀਆਂ ਹੀਰ ਨੂੰ ਜਿਵੇਂ ਤਾਨੇ ਦਿੰਦੀਆਂ ਨੇ ਜੋੜੀ ਹੇ।
ਚੱਕ ਕੇ ਚੰਬਣ ਦਾ ਲੜ ਡੋਲੀ ਬਹਿ ਗਈ ਖੇੜਿਆਂ ਦੀ, ਜਦ ਡੋਲੀ ਬਹਿ ਗਈ ਖੇੜਿਆਂ ਦੀ। ਤੂੰ ਨਾ ਰੋ, ਨਾ ਰੋ, ਨਾ ਰੋ ਨੀ, ਤੇਰੇ ਰੋਂਗਣ ਕੱਪੜੇ ਭਿੱਜ ਗਏ ਨੇ, ਮੰਨਦਾ ਤੇ ਫੁਰ ਗਏ ਭਿੱਜ ਗਏ ਨੇ, ਕਾਲੀਆਂ ਦੇ ਦਾਰੂ ਪੀਣ ਖਿੱਚ ਗਏ ਨੇ, ਜੱਗ ਟੁੱਟ ਗਿਆ ਸਾਰੀ ਦੁਨੀਆ ਦਾ। ਚੱਕ ਕੇ ਚੰਬਣ ਦਾ ਲੜ ਡੋਲੀ ਬਹਿ ਗਈ ਖੇੜਿਆਂ ਦੀ, ਰੋਂਦੇ ਖੜੇ ਦੇ ਦੁਹੱਤਰ ਪੱਟੀ ਵਾਰੀ, ਉਹ ਲੇਟੇ ਬਹਿ ਗਿਆ ਜੁੰਗਲ ਮਾਟਾ ਮਾਰ ਕੇ, ਹੁਬਕੀ ਹੁਬਕੀ ਰੋਂਦਾ ਉਹ ਹੈ ਯਾਰੋ ਯਾਰੀ।
ਵੈਸੇ ਮੈਂ ਦੱਸਣਾ ਚਾਹੁੰਦਾ ਹਾਂ ਵੀ ਮੈਂ ਤਾਂ ਹਨਾ, ਇਹ ਕੁਦਰਤੀ ਹੁੰਦੀ ਹੈ ਜੋ ਕਰਨ ਕਰਵਾਉਣ ਵਾਲੀ ਹੁੰਦੀ ਆ, ਉਹ ਗੁਰੂ ਪੀਰ ਮਹਾਰਾਜ ਜਿਨ੍ਹਾਂ ਦੀ ਹਨਾ ਸਾਰੀ ਦੁਨੀਆ ਤੇ ਹੀ ਰਹਿਮਤ ਆ। ਤੇ ਇਹਨੂੰ ਸੁਰਜੀਤ ਕਰਨ ਲਈ ਪਹਿਲਾਂ ਤਾਂ ਤੁਹਾਡੇ ਹੀ ਪਿੰਡ ਦੇ ਨਵਜੋਤ ਸਿੰਘ ਜੀ ਮੰਡੇਰ ਹੋਣੀ ਤੇ ਉਹਨਾਂ ਦੇ ਬੱਚੇ ਹੋ ਗਏ, ਤੇ ਬਾਕੀ ਬਾਪੂ ਹੋਣੀ ਜਿਨ੍ਹਾਂ ਨੇ ਸਾਰੀ ਜ਼ਿੰਦਗੀ ਕੱਢਤੀ ਇਸ ਕਲਾ ਨੂੰ ਸਾਂਭਣ ਦੇ ਲਈ। ਤੇ ਮੇਰਾ ਨਾਮ ਅਰਸ਼ ਰਿਆਜ਼ ਆ ਜੀ।
ਸ਼ੁਭ ਨਾਮ ਕੀ ਸੀ ਜੀ? ਨਹੀਂ, ਪਾਪਾ ਜੀ ਦਾ?
ਹਾਂਜੀ।
ਪਾਪਾ ਜੀ ਤੁਹਾਡੇ ਨਾਮ?
ਮੇਰੇ ਬਾਪੂ ਜੀ ਦਾ ਨਾਮ ਹੈਗਾ ਸੁਰਿੰਦਰਪਾਲ ਸਿੰਘ।
ਜੀ ਜੀ।
ਹਾਂਜੀ। ਤੇ ਬਾਕੀ ਇਹ ਆ ਵੀ ਹੁਣ ਤੁਸੀਂ ਸਾਰੇ ਜਾਣਦੇ ਹੋ ਬਾਪੂ ਮੱਖਣ ਜੀ, ਮੋਹਣਾ ਜੀ, ਨਵੇਂ ਵੀਰੇ ਹੁਣੀ ਉੱਠ ਰਹੇ ਆ, ਨਵ ਕੰਵਰ ਹੋਣੀ, ਜਸ ਕੰਵਰ ਹੋਣੀ।
ਜੀ।
ਤੇ
ਜਿਹੜੀ ਅੱਜ ਕੱਲ੍ਹ ਅਜੋਕੇ ਸਮੇਂ ਵਿੱਚ ਲੱਚਰਤਾ ਜਾਂ ਨੰਗੇਜਪੁਣਾ ਵੱਧ ਰਿਹਾ, ਉਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਕਿਉਂਕਿ ਜੀ ਮੈਂ ਕੋਈ ਟੀਕਾ ਟਿੱਪਣੀ ਨਹੀਂ ਇਹਦੇ ਤੇ ਕਰਨੀ ਚਾਹੁੰਦਾ, ਕਿਉਂਕਿ ਜੋ ਦੁਨੀਆ ਚਾਹੁੰਦੀ ਆ, ਜੋ ਜਿੱਦਾਂ ਦਾ ਮਤਲਬ ਵੀ ਲੋਕ ਭਾਲਦੇ ਆ, ਉਦਾਂ ਦਾ ਹੀ ਪਰੋਸਿਆ ਜਾਂਦਾ। ਜੇ ਆਪਾਂ ਕਿਸੇ ਵੀ ਚੀਜ਼ ਨੂੰ ਬੜਾਵਾ ਦੇਵਾਂਗੇ, ਉਹ ਵਧਣੀ ਹੀ ਆ। ਜੇ ਤੁਸੀਂ ਜਿਵੇਂ ਹੁਣ ਦਾ ਦੇਖ ਲਓ, ਹੁਣ ਲੋਕ ਸਕੂਨ ਭਾਲਦੇ ਆ, ਇਹ ਗਾਇਕੀ, ਇਹ ਲੋਕ ਰੰਗ, ਇਹ ਲੋਕ ਵੰਨਗੀਆਂ ਤੇ ਉਹਨਾਂ ਨੂੰ ਬਹੁਤ ਪਿਆਰ ਮਿਲ ਰਿਹਾ।
ਜੀ।
ਇਹ ਵੀ ਉਹਨਾਂ ਦੀ ਦੇਣ ਆ ਵੀ ਉਹਨਾਂ ਦਾ ਪਿਆਰ ਆ, ਮੁਹੱਬਤ ਆ, ਜਿਹੜੀ ਫੇਰ ਇੱਕਦਮ ਫੇਰ ਫੁੱਟ ਪਈ। ਤੇ ਮੈਨੂੰ ਲੱਗਦਾ ਇਹ ਇੱਕ ਦਿਨ ਬੋਹੜ ਦੀ ਛਾਂ ਵਾਂਗ ਵਧ ਜਾਣੀ ਆ। ਤੇ ਬਾਕੀ ਤਾਂ ਮੈਂ ਤਾਂ ਇਹੀ ਕਹਿਣਾ ਚਾਹਾਂਗਾ ਵੀ ਦੁਨੀਆ ਜੇ ਚਾਹੁੰਦੀ ਆ ਵੀ ਸਾਨੂੰ ਸਕੂਨ ਮਿਲਣਾ ਚਾਹੀਦਾ ਆ, ਤੇ ਇੱਕ ਬੜਾ ਸਾਫ਼ ਸੁਥਰਾ, ਤੁਸੀਂ ਜੇ ਚਾਹੁੰਦੇ ਹੋ ਕੁਛ ਵੀ, ਆਪਣਾ ਮਾਹੌਲ ਵੀ ਸਾਫ਼ ਸੁਥਰਾ ਚਾਹੁੰਦੇ ਹੋ, ਜੇ ਤੁਹਾਡਾ ਕੰਨ ਰਸ ਵੀ ਉੱਦਾਂ ਦੀ ਚੀਜ਼ ਭਾਲਦਾ ਆ, ਤਾਂ ਇਹਨਾਂ ਬਾਪੂ ਜੀ ਹੋਣਾਂ ਤੋਂ ਵੱਧ ਵੱਡੀ ਚੀਜ਼ ਕੀ ਹੋ ਸਕਦੀ ਇਹਨਾਂ ਦੇ ਗਾਉਣ ਤੋਂ।
ਇਹ ਜਿਹੜੀਆਂ ਲੋਕ ਕਲਾਵਾਂ ਨੇ, ਤੁਸੀਂ ਇਸ ਖੇਤਰ ਦੇ ਵਿੱਚ ਕਦੋਂ ਤੋਂ ਜੁੜੇ ਹੋਏ ਆ?
ਹਾਂਜੀ ਹਾਂਜੀ, ਮੈਂ ਜੁੜਿਆ ਤਾਂ ਮੈਂ ਸਕੂਲ ਟਾਈਮ ਦਾ ਹੀ ਆ। ਵਾਰ ਕਵਿਸ਼ਰੀਆਂ ਗਾਉਂਦੇ ਹੁੰਦੇ ਸੀਗੇ, ਬਾਲ ਸਭਾ ਲੱਗਦੀ ਹੁੰਦੀ ਸੀਗੀ। ਫਿਰ 9ਵੀਂ 10ਵੀਂ ਤੋਂ ਬਾਅਦ ਕਾਲਜ ਲਾਈਫ ਸ਼ੁਰੂ ਹੋ ਗਈ ਤੇ ਉੱਥੇ ਵੀ ਇਹਦੇ ਨਾਲ ਸ਼ੌਂਕ ਸਾਡਾ ਜੁੜਦਾ ਰਿਹਾ। ਤੇ ਮੇਰਾ ਵੱਡਾ ਵੀਰ ਆ ਵਿਨੀਪੈਗ ਤੋਂ ਕਰਨਵੀਰ ਕਲੇਰ, ਮੈਂ ਉਹਨਾਂ ਤੋਂ ਇਹ ਚੀਜ਼ ਸਿੱਖ ਰਿਹਾ ਆ। ਤੇ ਰਾਗੀਆਂ ਵਾਲਾ ਗਾਉਣ ਬਾਪੂ ਪਾਲਾ ਜੀ ਮਾਨਕਪੁਰ ਸ਼ਰੀਫ ਤੋਂ ਤੇ ਬਾਪੂ ਮੱਖਣ ਹੋਣੀ, ਮੈਂ ਸਾਰਿਆਂ ਤੋਂ ਹੀ, ਜਿੰਨੇ ਬਜ਼ੁਰਗ ਇੱਥੇ ਆਏ ਹੋਏ ਆ, ਮੇਰਾ ਸਾਰਿਆਂ ਨਾਲ ਬਹੁਤ ਪਿਆਰ ਆ ਤੇ ਸਾਰੇ ਹੀ ਮੈਨੂੰ ਬਹੁਤ ਪਿਆਰ ਕਰਦੇ ਆ ਆਪਦੇ ਬੱਚਿਆਂ ਵਾਂਗੂ। ਤੇ ਜਿਨ੍ਹਾਂ ਤੋਂ ਉਹ ਮੈਨੂੰ ਸਮੇਂ-ਸਮੇਂ ਤੇ ਕੋਈ ਨਾ ਕੋਈ ਵੰਨਗੀ ਸਿਖਾਉਂਦੇ ਰਹਿੰਦੇ ਆ। ਮੈਂ ਫੋਨ ਤੇ ਜਦੋਂ ਹੁਣ ਮੈਂ ਕੈਨੇਡਾ ਉੱਠ ਜਾਣਾ ਵਾਪਸ, ਤੇ ਉੱਥੇ ਫਿਰ ਅਸੀਂ ਫੋਨ ਤੇ ਸਾਡੀ 2-2 3-3 ਘੰਟੇ, ਕਈ ਵਾਰੀ 4-4 ਘੰਟੇ ਵੀ ਗੱਲ ਨਿਕਲ ਜਾਂਦੀ ਹੈ। ਫਿਰ ਉਹਨਾਂ ਦਾ ਬਸ ਸੰਗਤ ਕਹਿ ਲਓ ਜਾਂ ਉਹਨਾਂ ਦਾ ਆਸ਼ੀਰਵਾਦ ਕਹਿ ਲਓ, ਬਸ ਉਹ ਮੈਨੂੰ ਜੋੜ ਗਿਆ।
ਇਸ ਖੇਤਰ ਰਾਹੀਂ ਤੁਸੀਂ ਕਿਹੜੇ ਕਿਹੜੇ ਯਾਨੀ ਕਿ ਦੇਸ਼ਾਂ ਦੇ ਵਿੱਚ ਆਪਣਾ ਟੂਰ ਕਰ ਸਕਦੇ ਹੋ?
ਮੈਂ ਵੈਸੇ ਬੇਸਿਕਲੀ ਮੈਂ ਕੈਨੇਡਾ ਹੀ ਰਹਿੰਦਾ ਜੀ, ਮੈਨੂੰ ਹੋ ਗਏ 6-7 ਸਾਲ ਉੱਥੇ ਰਹਿੰਦੇ ਨੂੰ।
ਅੱਛਾ ਜੀ, ਅੱਛਾ ਜੀ, ਜੀ
ਮੇਰੀ ਫੈਮਿਲੀ ਵੀ ਉੱਧਰ ਆ ਤੇ ਹਜੇ ਤਾਂ ਉੱਥੋਂ ਹੀ ਇਹ ਸਾਡੇ ਗਰੁੱਪ ਦੀ ਦਾ ਫੋਕ ਟਰਬੀਨੇਟਰ ਟੀਮ ਆ, ਅਸੀਂ ਉੱਥੋਂ ਸ਼ੁਰੂਆਤ ਕੀਤੀ ਆ।
ਜੀ।
ਤੇ ਇੱਥੇ ਆ ਕੇ ਤਾਂ ਲੋਕਾਂ ਨੇ, ਉਸ ਵਾਹਿਗੁਰੂ ਨੇ ਤੇ ਆਪਣੇ ਹੱਥਾਂ ਦੇ ਚੱਕ ਲਿਆ, ਆਪਦੀਆਂ ਪਲਕਾਂ ਦੀਆਂ ਛਾਹਾਂ ਹੀ ਕੀਤੀਆਂ ਤੇ ਸਾਰਿਆਂ ਦਾ ਧੰਨਵਾਦ ਵੀ ਕਰਦਾ ਹਾਂ।
ਇਹ ਅੰਤ ਦੇ ਵਿੱਚ ਜਿਹੜੇ ਕਿ ਨਵੇਂ ਖੇਤਰ ਵਿੱਚ ਇਸ ਜੁੜੇ ਹੋਏ ਨੇ ਨੌਜਵਾਨ, ਉਹਨਾਂ ਨੂੰ ਕੋਈ ਸੁਨੇਹਾ ਜਾਂ ਅਪੀਲ ਜਾਂ ਬੇਨਤੀ?
ਹਾਂਜੀ ਹਾਂਜੀ, ਮੈਂ ਚਾਹੁੰਦਾ ਹੁੰਦਾ ਆ ਵੀ ਤੁਸੀਂ, ਕਿਉਂਕਿ ਹਰੇਕ ਆਪਾਂ ਕਿੱਤਾ ਵੀ ਕਰਨਾ ਆ, ਆਪਾਂ ਕਿਰਤ ਵੀ ਕਰਨੀ ਆ, ਕਮਾਉਣ ਦੇ ਨਾਲ ਨਾਲ ਤੁਸੀਂ ਵੀ ਜਿਹੜੇ ਵੀ ਕਿਰਤ ਕਰਦੇ ਹੋ ਉਹ ਚੋਂ ਦਸਵੰਧ ਜ਼ਰੂਰ ਕੱਢਿਆ ਕਰੋ। ਜਿਵੇਂ ਮੈਂ ਗਾਉਂਦਾ ਆ, ਮੇਰਾ ਬਾਈ ਹੁਣਾਂ ਨਾਲ ਬਹੁਤ ਪਿਆਰ ਆ, ਇਸ ਵੰਨਗੀ ਨਾਲ ਬਹੁਤ ਪਿਆਰ ਆ, ਤੇ ਮੇਥੋਂ ਹੁੰਦਾ ਆ ਵੀ ਜਿੰਨਾ ਕੁ ਮਹਾਰਾਜ ਕਰਵਾਉਂਦਾ ਆ, ਜਿੰਨੀ ਕੁ ਮੇਰੀ ਇੱਛਾ ਹੁੰਦੀ ਆ ਬਾਬਾ ਕਰਵਾ ਲੈਂਦਾ ਆ, ਤੇ ਓਨਾ ਕੁ ਮੈਂ ਕੱਢਦਾ ਵੀ ਆ। ਤੇ ਮੈਨੂੰ ਇਹ ਹੁੰਦਾ ਵੀ ਚਾਹੇ ਮੈਂ ਗਾਉਣ ਵਾਲੇ ਪਾਸੇ ਕੁਛ ਕਰ ਦੇਵਾਂ ਤੇ ਚਾਹੇ ਮੇਰੇ ਕੋਲੇ ਕੋਈ ਥੋੜ੍ਹੇ ਮੋਟੇ ਪੈਸੇ ਆਉਂਦੇ ਆ, ਮੈਂ ਉਹਨਾਂ ਚੋਂ ਕੁਛ ਕਰ ਦੇਵਾਂ ਹੈਲਪ। ਤੇ ਸਾਰਿਆਂ ਨੂੰ ਵੀ ਜਿਹੜਾ ਜਿਹੜਾ ਵੀ ਕਿੱਤਾ ਕਰ, ਇਹੀ ਨਹੀਂ ਵੀ ਕਲਾ ਦੇ ਖੇਤਰ 'ਚ ਹੀ ਬਹੁਤ ਕਿੱਤੇ ਆ ਆਪਣੇ, ਤੇ ਕੋਈ ਵੀ ਆਰਟ ਲਾ ਲਓ, ਕੋਈ ਵੀ ਕਿਰਤ ਲਾ ਲਓ, ਤੁਸੀਂ ਸਾਰੇ ਜਾਣੇ ਉਹ 'ਚ, ਕਿਉਂਕਿ ਆਪਣਾ ਪੰਜਾਬ ਦਾ ਇੰਨਾ ਅਮੀਰ ਵਿਰਸਾ ਆ, ਇਹਦੀਆਂ ਜੜ੍ਹਾਂ, ਇਹਨਾਂ ਦਾ ਹਰ ਇੱਕ ਜਿਹੜਾ ਕਿੱਤਾ ਪੰਜਾਬ ਨਾਲ ਜੁੜਿਆ ਬੜਾ ਸਾਫ਼ ਸੁਥਰਾ ਆ, ਬੜੀ ਸ਼ਾਂਤੀ ਦੇਣ ਵਾਲਾ ਆ, ਬੜੇ ਪਿਆਰ ਤੇ ਅਦਬ ਵਾਲਾ ਆ। ਤੇ ਉਹਦੇ ਲਈ ਆਪਾਂ ਸਮੇਂ-ਸਮੇਂ ਕੁਛ ਕਰਦੇ ਰਹੀਏ। ਤੇ ਬਾਕੀ ਦੁਨੀਆ ਜਿਵੇਂ ਜਿਵੇਂ ਚੇਂਜ ਹੁੰਦੀ ਆ, ਜ਼ਮਾਨੇ ਦੇ ਹਿਸਾਬ ਨਾਲ ਬੰਦੇ ਨੂੰ ਨੌਲੇਜ ਵੀ ਚਾਹੀਦੀ ਆ, ਉਸ ਹਿਸਾਬ ਨਾਲ ਢਲਣਾ ਵੀ ਚਾਹੀਦਾ, ਪਰ ਆਪਣਾ ਮੂਲ, ਆਪਣੀ ਜੜ੍ਹ ਨਹੀਂ ਭੁੱਲਣੀ ਚਾਹੀਦੀ।
ਮੇਰਾ ਮਾਸ ਮੱਛੀ ਓ ਨਾ ਖਾਇਓ ਨੀ ਮੈਂ ਸੋਹਣੀ ਮਹੀਵਾਲ ਦੀ। ਤੁਸੀਂ ਭਾਲੇ ਕੇ ਨਾ ਕਹਿਰ ਕਮਾਇਓ ਨੀ ਮੈਂ ਸੋਹਣੀ ਮਹੀਵਾਲ ਦੀ। ਨਾ ਕੱਚਾ ਨਾ ਠੋਰ ਨਾ ਅੜੀਓ, ਮੈਂ ਵਕਤੋਂ ਹਾਂ ਭੁੱਲੀ ਨੀ। ਨਾ ਕੱਚਾ ਨਾ ਠੋਰ ਨਾ ਅੜੀਓ, ਮੈਂ ਵਕਤੋਂ ਹਾਂ ਭੁੱਲੀ ਨੀ। ਤਾਈਓ ਸੋਲ ਜਵਾਨੀ ਮੇਰੀ ਵਿੱਚ ਚਨਾਂ ਦੇ ਰੁੱਲੀ ਨੀ। ਓ ਤਾਈਓ ਸੋਲ ਜਵਾਨੀ ਮੇਰੀ ਵਿੱਚ ਚਨਾਂ ਦੇ ਰੁੱਲੀ। ਸੋਹਣੀ ਡੱਬ ਮੋਈ ਆਖ ਸੁਣਾਇਓ ਨੀ ਮੈਂ ਸੋਹਣੀ ਮਹੀਵਾਲ ਦੀ। ਮੇਰਾ ਮਾਸ ਮੱਛੀ ਓ ਨਾ ਖਾਓ ਨੀ ਮੈਂ ਸੋਹਣੀ ਮਹੀਵਾਲ ਦੀ।
ਤੇਰੇ ਚੰਦੜ ਵਰਗਾ ਹੈ ਨਾ ਵਿੱਚ ਜਹਾਨ ਦੇ। ਦੀ ਤਾਰਾ ਸਾਨੂੰ ਲੱਗਦਾ ਬਹੁਤ ਪਿਆਰਾ। ਆ ਦਰਸ਼ਨ ਦੇ ਜਾ ਯਾਰਾ, ਮੈਂ ਜਿੰਦ ਪਲ ਪਲ ਬੀਤੀ ਜਾਂਦੀ ਆ।
ਤੇਰੇ ਚੰਦੜ ਵਰਗਾ
ਹੈ ਨਾ ਵਿੱਚ ਜਹਾਨ ਦੇ।
ਛੁਪ ਗਿਆ ਸੂਰਜ ਦੇ
ਨਾਲ ਲਾਈਆਂ।
ਇੱਕ ਇੱਕ ਹੈਗੀ, ਇੱਕ ਇੱਕ
ਹੈਗੀ ਤੇਰੇ ਚੰਦੜ ਦੇ।
ਸਦਕੇ ਡਿੱਪਰ ਮਾਰੇ ਜਿੱਕਰ
ਮੋੜ ਲਾਈਟਾਂ ਲਾਈਆਂ।
ਸੁਣ ਕੇ ਜ਼ਾਹਿਰ
ਹੁਬਕੀ ਹੁਬਕੀ ਰੋਂਦੀ ਐ।
ਆਪੇ ਪਰੀਆਂ
ਬਸ ਪਸ਼ੂਆਂ ਦੇ ਪਾਈਆਂ।
ਮਾਲਕ ਮੇਰਿਆ
ਅੱਗਾ ਤੇਰੀਆਂ
ਤੇਰੀ ਹੂ ਗੁਰੂ ਜੀ
ਜਦ ਤਾਰੇਗਾ ਤੂੰ ਜੀ।
ਸਭ ਤੋਂ ਪਹਿਲਾਂ ਤਾਂ ਮੈਂ Mera Pind Meri shaan ਤੇ ਨਵੀਂ ਸੋਚ ਨਵਾਂ ਪੰਜਾਬ ਇਸ ਚੈਨਲ ਨੂੰ ਜੀ ਆਇਆਂ ਆਖਦਾ, ਧੰਨਵਾਦ ਕਰਦਾ ਕਿ ਸਾਡੀ ਉਹ ਪਰੰਪਰਿਕ ਜੋ ਸਾਡੀਆਂ ਧਾਰਨਾਵਾਂ ਚੱਲ ਰਹੀਆਂ ਸੀ, ਸਾਡੇ ਮੇਲੇ, jarg da mela, ਛਪਾਰ ਦਾ ਮੇਲਾ, ਇਹ ਸਾਡੀਆਂ ਪਰੰਪਰਿਕ ਮੇਲਿਆਂ ਦੀ ਗਿਣਤੀ ਦੇ ਵਿੱਚ ਆਉਂਦੇ ਨੇ।
ਸੋ ਇਸ ਜਗ੍ਹਾ ਤੇ ਤੁਸੀਂ ਪਹੁੰਚੇ ਹੋ ਤੇ ਅਸੀਂ ਵੀ ਅੱਜ ਮੇਲਾ ਦੇਖਣ ਆਏ ਹੋਏ ਹਾਂ। ਇਹ ਜਰਗ ਦਾ ਮੇਲਾ ਇੱਕ ਸਾਡਾ ਉਹ ਪਰੰਪਰਿਕ ਮੇਲਾ ਹੈ ਜਿਹੜਾ ਲੋਕ ਮੇਲੇ ਦੀ ਉਪਾਧੀ ਧਾਰਨ ਕਰ ਗਿਆ ਸੀ। ਭਾਵੇਂ ਇਸ ਦਾ ਪਿਛੋਕੜ ਧਾਰਮਿਕ ਹੈ, ਪਰ ਹੌਲੀ ਹੌਲੀ ਇਹ ਇੱਕ ਲੋਕ ਮੇਲਾ ਬਣ ਗਿਆ। ਇੱਥੇ ਸਾਡੀਆਂ ਲੋਕ ਕਲਾਵਾਂ ਨੇ ਜਿਹੜੀਆਂ, ਭਾਵੇਂ ਉਹ ਢਾਡੀ ਗਾਇਕੀ ਹੈ, ਭਾਵੇਂ ਤੂੰਬੇ ਜੋੜੀ ਦੀ ਗਾਇਕੀ ਹੈ ਤੇ ਭਾਵੇਂ ਹੋਰ ਕਲਾਵਾਂ ਨੇ, ਉਹਨਾਂ ਨੂੰ ਪ੍ਰਫੁੱਲਤ ਕਰਨ ਦੇ ਵਿੱਚ ਇਸ ਮੇਲੇ ਦਾ ਵੱਡਾ ਯੋਗਦਾਨ ਰਿਹਾ ਹੈ। ਸੋ ਅੱਜ ਵੀ ਉਹ ਪਰੰਪਰਾ ਜਾਰੀ ਹੈ ਤੇ ਮੈਂ ਲਗਭਗ ਪਿਛਲੇ ਤਿੰਨ ਦਹਾਕੇ ਤੋਂ ਇਸ ਮੇਲੇ ਦੇ ਵਿੱਚ ਆ ਰਿਹਾ ਤੇ ਇਹਨਾਂ ਪਰੰਪਰਿਕ ਲੋਕ ਕਲਾਵਾਂ ਨੇ ਜਿਹੜੀਆਂ, ਉਹਨਾਂ ਨੂੰ ਸੁਣਨ ਵਾਸਤੇ ਤੇ ਉਹਨਾਂ ਨੂੰ ਇਕੱਤਰ ਕਰਨ ਵਾਸਤੇ। ਤੇ ਇਸ ਦੇ ਸੰਬੰਧ ਦੇ ਵਿੱਚ ਮੇਰੀਆਂ ਤਿੰਨ ਕਿਤਾਬਾਂ ਨੇ ਜਿਹੜੀਆਂ ਉਹ ਆ ਚੁੱਕੀਆਂ ਨੇ। ਤੇ ਇੱਕ ਹੈ ਆਪਣੀ ਕਿਤਾਬ ਇਹ ਹੈ, ਪੰਜਾਬੀ ਲੋਕ ਢਾਡੀ ਕਲਾ, ਜਿਹੜੀ ਢਾਡੀਆਂ ਬਾਰੇ ਹੈ, ਤੇ ਦੂਸਰੀ ਹੈ ਤੂੰਬੇ ਤੇ ਅਲਗੋਜੇ ਦੀ ਗਾਇਕੀ, ਤੂੰਬੇ ਨਾਲ ਜੋੜੀ ਵੱਜਦੀ, ਤੇ ਇਸੇ ਤਰ੍ਹਾਂ ਇੱਕ ਹੈ ਪੰਜਾਬੀ ਲੋਕ ਗਾਇਕੀ ਦਾ ਸਫ਼ਰ। ਸੋ ਉਹ ਕਿਤਾਬਾਂ ਨੂੰ ਛਾਪਣ ਦੇ ਵਿੱਚ, ਲਿਖਣ ਦੇ ਵਿੱਚ ਇਸ ਮੇਲੇ ਦਾ ਵੱਡਾ ਯੋਗਦਾਨ ਰਿਹਾ ਹੈ। ਸੋ ਅੱਜ ਅਸੀਂ ਫੇਰ ਇੱਥੇ ਪਹੁੰਚੇ ਹੋਏ ਹਾਂ ਤੇ ਸਾਨੂੰ ਬੜੀ ਖੁਸ਼ੀ ਹੁੰਦੀ ਹੈ ਕਿ ਇਹ ਪਰੰਪਰਾ ਅਜੇ ਵੀ ਜਾਰੀ ਹੈ।
ਮੂੰਹ ਬੋਲਦੀ ਤਸਵੀਰ ਨੂੰ ਆਪਣੇ ਕੈਮਰੇ 'ਚ ਲਾਈਵ ਦੇਸ਼ਾਂ ਤੇ ਵਿਦੇਸ਼ਾਂ ਵਿੱਚ ਦਿਖਾ ਰਹੇ ਨੇ।
ਉਹ ਜੀ ਦਰਗੇ।
ਬਹੁਤ ਬਹੁਤ ਧੰਨਵਾਦ ਜੀ। ਸਭ ਤੋਂ ਪਹਿਲਾਂ ਤਾਂ ਮੈਂ ਜਰਗ ਦੇ ਇਸ ਪਾਵਨ ਮੇਲੇ ਦੀ ਸਾਰੀ ਸੰਗਤ ਨੂੰ ਬਹੁਤ ਬਹੁਤ ਵਧਾਈ ਦਿੰਦਾ। ਔਰ ਜਿਹੜਾ ਇੱਥੇ ਅਖਾੜਾ ਜਿਹਦਾ ਤੁਸੀਂ ਹੁਣੇ ਆਨੰਦ ਮਾਣ ਕੇ ਹਟੇ ਹੋ, ਜਿੱਥੇ ਵਿਰਾਸਤੀ ਗਾਇਕੀ ਦਾ ਅਖਾੜਾ ਲੱਗਦਾ, ਉਸ ਦੇ ਵਿੱਚ ਪੰਜਾਬ ਦੇ ਕੋਨੇ-ਕੋਨੇ ਤੋਂ ਜਿਹੜੇ ਵਿਰਾਸਤੀ ਗਾਇਕੀ ਦੇ ਧੁਰੰਧਰ ਗਾਇਕ ਨੇ, ਭਾਵੇਂ ਉਹ ਤੂੰਬੇ ਅਲਗੋਜ਼ੇ ਵਾਲੇ ਹੋਣ, ਭਾਵੇਂ ਲੋਕ ਢਾਡੀ ਕਲਾ ਵਾਲੇ ਹੋਣ, ਤਾਂ ਉਹ ਇੱਥੇ ਪਹੁੰਚਦੇ ਨੇ। ਅੱਜ ਪੰਜਾਬ ਦੇ ਚੋਟੀ ਦੇ ਜਿਹੜੇ ਇਸ ਦੋਵਾਂ ਜਿਹੜੀਆਂ ਵੰਨਗੀਆਂ ਦੇ ਨਾਲ ਜੁੜੇ ਹੋਏ ਲਗਭਗ 14-15 ਜਿਹੜੇ ਜੁੱਟ ਨੇ ਇੱਥੇ ਪਹੁੰਚੇ ਨੇ ਤੇ ਉਹਨਾਂ ਨੇ ਇੱਕ ਦੂਜੇ ਨਾਲ ਅੜ ਕੇ ਪੂਰਾ ਕਲਾ ਦਾ ਪ੍ਰਦਰਸ਼ਨ ਕਰਿਆ। ਮੈਂ ਸਮਝਦਾ ਵੀ ਅਸੀਂ ਜਿੱਡੀਆਂ ਵੀ ਮਰਜ਼ੀ ਉੱਚੀਆਂ ਮੰਜ਼ਲਾਂ ਉਸਾਰ ਲਈਏ, ਮਹਿਲ ਪਾ ਲਈਏ, ਜੇ ਨੀਹਾਂ ਮਜ਼ਬੂਤ ਨਹੀਂ ਹੋਣਗੀਆਂ ਤਾਂ ਉਹ ਸਥਿਰ ਨਹੀਂ ਰਹਿੰਦੀਆਂ। ਸੋ ਸਾਡੀਆਂ ਨੀਹਾਂ, ਸਾਡੀਆਂ ਜੋ ਜੜ੍ਹਾਂ ਨੇ, ਸਾਡੀ ਵਡਮੁੱਲੀ ਵਿਰਾਸਤ ਆ, ਜਿਹਦੇ ਤੇ ਸਾਨੂੰ ਮਾਣ ਆ ਤੇ ਮਾਣ ਹੋਣਾ ਚਾਹੀਦਾ। ਪੂਰੀ ਦੁਨੀਆ ਵਿੱਚ ਇਸ ਵਿਰਾਸਤ ਦੇ ਹਾਣ ਦੀ ਮੇਲ ਦੀ ਕੋਈ ਵਿਰਾਸਤ ਨਹੀਂ। ਸੋ ਵਿਰਾਸਤੀ ਅਖਾੜਾ ਇੱਥੇ ਲੱਗਿਆ ਤੇ ਬਹੁਤ ਜਿਹੜਾ ਲਗਭਗ 6 ਵੱਜ ਗਏ ਆ ਹੁਣ, ਇਹ 11:30 ਵਜੇ 11 ਸ਼ੁਰੂ ਹੋ ਗਿਆ ਸੀਗਾ। ਮੰਨ ਕੇ ਚਲੋ ਵੀ 6 ਘੰਟੇ ਦਾ, 6.5 ਘੰਟੇ ਦਾ ਜਿਹੜਾ ਲਗਾਤਾਰ ਵਿਰਾਸਤੀ ਗਾਇਕੀ ਦਾ ਜਿਹੜਾ ਨਿਰੰਤਰ ਪ੍ਰਵਾਹ ਚੱਲਿਆ ਤੇ ਸਰੋਤਿਆਂ ਨੇ ਦਾਦ ਵੀ ਦਿੱਤੀ ਆ, ਮਾਣ ਸਨਮਾਨ ਵੀ ਕਰਿਆ ਜੀ। ਪਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਇਹੋ ਜਿਹੇ ਮੇਲੇ ਲੱਗਦੇ ਰਹਿਣ ਤੇ ਵਿਰਾਸਤੀ ਕਲਾ ਪ੍ਰਫੁੱਲਤ ਹੁੰਦੀ ਰਹੇ।
ਨਵਜੋਤ ਸਿੰਘ ਜੀ, ਜਿਹੜੇ ਕਿ ਅਜੋਕੀ ਗਾਇਕੀ ਆ ਉਹਦੇ ਵਿੱਚ ਲੱਚਰਤਾ ਤੇ ਨੰਗੇਜਪਣਾ ਦਿਨੋਂ ਦਿਨ ਹੀ ਵੱਧ ਰਿਹਾ, ਇਹਦੇ ਬਾਰੇ ਤੁਸੀਂ ਕੀ ਕਹੋਗੇ?
ਦੇਖੋ, ਜਿਹੜੀ ਸੰਗੀਤ ਦੀ ਬਹੁਤ ਵੱਡੀ ਅਹਿਮੀਅਤ ਆ। ਅਗਰ ਗੁਰੂ ਗ੍ਰੰਥ ਸਾਹਿਬ ਨੂੰ ਰਾਗਬੱਧ ਕਰਿਆ ਗਿਆ ਗੁਰੂ ਸਾਹਿਬਾਨਾਂ ਵੱਲੋਂ, ਤਾਂ ਉਹ ਸੰਗੀਤ ਦੀ ਅਹਿਮੀਅਤ ਨੂੰ ਦੇਖ ਕੇ ਕੀਤਾ ਗਿਆ। ਸੰਗੀਤ ਦੇ ਜਿਹੜੇ ਰਾਹੀਂ ਬੋਲ ਨੇ ਕੋਈ ਵੀ ਲਿਖੇ ਹੋਏ, ਉਹ ਸਿੱਧੇ ਤੁਹਾਡੇ ਅੰਦਰ ਉਤਰ ਜਾਂਦੇ ਨੇ। ਇਸੇ ਤਰ੍ਹਾਂ ਪੰਜਾਬ, ਜਿਹਨੂੰ ਅੱਜ ਤੋਂ 30-35 ਸਾਲ ਪਹਿਲਾਂ ਪਿੱਛੇ ਚਲੇ ਜਾਈਏ, ਪੂਰੀ ਦੁਨੀਆ ਦੇ ਵਿੱਚ ਪੰਜਾਬੀਆਂ ਨੂੰ ਬਹਾਦਰਾਂ ਦੀ ਕੌਮ, ਪੰਜਾਬੀਆਂ ਨੂੰ ਮਿਹਨਤਕਸ਼ਾਂ ਦੀ ਕੌਮ ਕਿਹਾ ਜਾਂਦਾ ਸੀ। ਪਰ ਪਿਛਲੇ 20 ਕੁ ਸਾਲਾਂ 'ਚ ਹੀ ਪੰਜਾਬੀਆਂ ਦੇ ਜਿਹੜੇ ਕਿਰਦਾਰ ਦੇ ਉੱਤੇ ਕਈ ਕਿਸਮ ਦੇ ਛਿੱਟੇ ਧੱਬੇ ਨੇ, ਉਹਨਾਂ ਦੇ ਵਿੱਚ ਕਿਤੇ ਨਾ ਕਿਤੇ ਲੱਚਰ ਗਾਇਕ ਗੀਤਕਾਰਾਂ ਦਾ ਵੀ ਯੋਗਦਾਨ ਆ। ਕਿਉਂਕਿ ਮੈਂ ਸੁਣਦਾ ਵੀ ਮੇਰੇ ਕੋਲੇ ਗੁਲਾਬ ਤਾਂ ਦੇਣ ਨੂੰ ਹੈ ਨਹੀਂ, ਰੌਂਦ ਦੇਣ ਨੂੰ ਨੇ, ਨਸ਼ਿਆਂ ਨੂੰ ਪ੍ਰਮੋਟ ਕਰਨ ਵਾਲੇ ਗੀਤ ਨੇ, ਗੈਂਗਸਟਰਵਾਦ ਨੂੰ ਪ੍ਰਮੋਟ ਕਰਨ ਵਾਲੇ ਗੀਤ ਨੇ। ਜੇ ਸਾਡੇ ਛੋਟੇ ਛੋਟੇ ਬੱਚੇ ਉਹ ਗੀਤ ਸੁਣਨਗੇ ਤਾਂ ਉਹਨਾਂ ਦਾ ਕਰੈਕਟਰ ਉਹੋ ਜਿਹਾ ਬਿਲਟ ਹੋਊਗਾ। ਇਸ ਲਈ ਸਾਨੂੰ ਆਪਣੀਆਂ ਵਡਮੁੱਲੀਆਂ ਵਿਰਾਸਤੀ ਕਲਾਵਾਂ ਦੇ ਨਾਲ ਜੁੜਨਾ ਚਾਹੀਦਾ, ਜਿਹਦੇ ਵਿੱਚ ਬਹੁਤ ਵੱਡਾ ਸਾਨੂੰ ਸਕੂਨ ਵੀ ਮਿਲਦਾ। ਜਿਹੜਾ ਅੱਜ ਕੱਲ੍ਹ ਦਾ ਸ਼ੋਰ ਸ਼ਰਾਬਾ ਵਾਲਾ ਯੁੱਗ ਆ, ਉਸ ਦੇ ਵਿੱਚ ਢੱਡ ਸਾਰੰਗੀ, ਤੂੰਬੇ ਲੰਗੋਜੇ ਦਾ ਜਿਹੜਾ ਮਿੱਠਾ ਸੰਗੀਤ ਆ, ਸਾਡੇ ਕੰਨਾਂ ਨੂੰ ਆਰਾਮ ਵੀ ਦਿੰਦਾ, ਮਨ ਨੂੰ ਸ਼ਾਂਤੀ ਦਿੰਦਾ, ਸਕੂਨ ਦਿੰਦਾ ਇਸ ਦੌੜ ਭੱਜ ਵਾਲੀ ਜ਼ਿੰਦਗੀ 'ਚ।
ਨਵੇਂ ਯੁੱਗ ਦੇ ਗਾਇਕਾਂ ਨੂੰ ਕੀ ਸੁਨੇਹਾ ਤੁਹਾਡੇ ਵੱਲੋਂ?
ਦੇਖੋ ਜੀ, ਅਸੀਂ ਤਾਂ ਆਪ ਕੋਈ ਐਡੇ ਵੱਡੇ ਕੋਈ ਕਲਾਕਾਰ ਤਾਂ ਨਹੀਂ, ਅਸੀਂ ਤਾਂ ਇੱਕ ਵਿਰਾਸਤੀ ਗਾਇਕੀ ਦੀ ਪਹਿਰੇਦਾਰੀ ਕਰਨ ਲੱਗੇ ਆਂ। ਮੈਂ ਬੇਨਤੀ ਕਰਦਾ ਵੀ ਵਧੀਆ ਗੀਤ ਗਾ ਕੇ ਵੀ ਤੁਸੀਂ ਜਿਹੜਾ ਪ੍ਰਮੋਟ ਹੋ ਸਕਦੇ ਹੋ। ਉਹਦੀਆਂ ਬਹੁਤ ਵੱਡੀਆਂ ਉਦਾਹਰਨਾਂ ਨੇ। ਹਰਭਜਨ ਮਾਨ ਸਾਹਿਬ ਨੇ, ਉਹਨਾਂ ਨੇ ਸਦਾ ਵਧੀਆ ਗਾਇਆ ਤੇ ਇਸੇ ਤਰ੍ਹਾਂ ਗੁਰਦਾਸ ਮਾਨ ਸਾਹਿਬ ਨੇ ਵੀ ਚੰਗਾ ਗਾਇਆ। ਇਸੇ ਤਰ੍ਹਾਂ ਬਹੁਤ ਸਾਰੇ ਲੰਬੇ ਚੌੜੇ ਨਾਵਾਂ ਦੀ ਲਿਸਟ ਆ ਜਿਨ੍ਹਾਂ ਨੇ ਵਧੀਆ ਮੈਸੇਜ ਵਾਲੇ ਗੀਤ ਗਾਏ ਨੇ, ਵਧੀਆ ਸੇਧ ਦੇਣ ਵਾਲੇ ਗੀਤ ਗਾਏ ਨੇ। ਉਸ ਲਈ ਸਾਨੂੰ ਚਾਹੀਦਾ ਵੀ ਅਸੀਂ ਚੰਗਾ ਕਰੈਕਟਰ ਜਿਨ੍ਹਾਂ ਨਾਲ ਸਾਡੀਆਂ ਆਉਣ ਵਾਲੀਆਂ ਨਸਲਾਂ ਦਾ ਬਿਲਟ ਹੋਵੇ, ਉਹੋ ਜਿਹੇ ਗੀਤ ਲੋਕਾਂ ਤੱਕ ਪਹੁੰਚਦੇ ਕਰੀਏ ਜੀ।
ਇਹ ਸਨ ਨਵਜੋਤ ਸਿੰਘ ਜਰਗ। ਸੋ ਜਰਗ ਦੇ ਮੇਲੇ ਤੇ ਪਹੁੰਚੇ ਹੋਏ ਪੁਰਾਤਨ ਵਿਰਸੇ ਨਾਲ ਜਿੰਨੇ ਵੀ ਗਵੱਈਏ ਪਹੁੰਚੇ ਨੇ, ਮੈਂ ਆਪਣੇ ਵੱਲੋਂ ਔਰ Mera Pind Meri shaan ਇੱਕ ਵਾਰ ਫੇਰ ਆਪ ਸਭ ਦਾ ਹਾਰਦਿਕ ਸਵਾਗਤ ਹੈ। ਸੋ ਮਿਲਦੇ ਹਾਂ ਅਗਲੇ ਮੇਲੇ ਨੂੰ 1 ਅਪ੍ਰੈਲ, ਦਿਨ ਮੰਗਲਵਾਰ।
ਇਹ ਸੀ ਸਾਡੇ ਜਰਗ ਦੇ ਮੇਲੇ ਦੀ ਵਿਸ਼ੇਸ਼ ਰਿਪੋਰਟ। ਤੁਹਾਨੂੰ ਸਾਡੀ ਅੱਜ ਦੀ ਵੀਡੀਓ ਕਿਵੇਂ ਲੱਗੀ, ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ। ਜੇਕਰ ਸਾਡੀ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਕਰਿਓ। ਵੀਡੀਓ ਦੇਖੇ ਤੁਹਾਡਾ ਬਹੁਤ ਬਹੁਤ ਧੰਨਵਾਦ। ਮਿਲਦੇ ਹਾਂ ਜਲਦ ਕਿਸੇ ਹੋਰ ਨਵੀਂ ਵੀਡੀਓ। ਸਤਿ ਸ਼੍ਰੀ ਅਕਾਲ।